ਦੂਜੇ ਡਾਕਟਰ ਬਣੋ, MBA ਕਰੋ, MCA ਕਰੋ, IT sector ਜਾਓ, ਲਾ ਬਹੁਤ ਰਾਹ ਨੇ। IAS, IPS, PCS, IFS, ਬੜੇ ਰਾਹ ਨੇ, ਆਰਮੀ ਹੈ ਨਾ, ਬਹੁਤ ਰਾਹ ਨੇ। ਜੇ ਸੁਣਿਓ ਗੱਲ, ਜੇ ਤੁਹਾਡੀ ਇੱਛਾ ਸ਼ਕਤੀ ਮਜ਼ਬੂਤ ਹੈ, ਜੇ ਤੁਹਾਡੇ ਇਰਾਦੇ ਦ੍ਰਿੜ ਵਾ, ਜੇ ਤੁਹਾਡਾ ਸੈਲਫ ਕੌਨਫੀਡੈਂਸ ਤਗੜਾ, ਜਿੱਥੇ ਜਾਓਗੇ ਪਹੁੰਚ ਜਾਓਗੇ। ਨਹੀਂ ਤਾਂ ਪੁੱਤਰ ਕਈਆਂ ਨੇ ਟੀ-ਸ਼ਰਟ ਪਾਈ, ਉਹਦੇ ਪਿੱਛੇ ਲਿਖਿਆ ਹੁੰਦਾ ਪੱਕਾ ਢੀਠ, ਉਹ ਵਿਚਾਰੇ ਰਹਿ ਜਾਂਦੇ ਨੇ।
ਪੱਕਾ
ਠੀਕ ਹੈ। ਇੱਕ ਬੰਦਾ ਤੁਹਾਡੇ ਕੋਲ ਤਾਂ ਰੋਟੀ ਹੈ ਸਾਰਿਆਂ ਕੋਲ ਘਰੇ, ਕੋਈ ਇੰਨਾ ਗਰੀਬ ਕਿ ਨਹੀਂ ਰੋਟੀ ਨਾ ਮਿਲਦੀ ਹੋਵੇ? ਕਿਤਾਬਾਂ ਮਿਲਦੀਆਂ ਪੜ੍ਹਨ ਵਾਸਤੇ, ਮਾਪੇ ਫੀਸ ਦਿੰਦੇ ਨੇ। ਇੱਕ ਬੰਦਾ ਜੰਗਲ 'ਚ ਝੌਂਪੜੀ 'ਚ ਪੈਦਾ ਹੋਇਆ, ਉਹਦੀ ਝੌਂਪੜੀ 'ਚ ਲਾਈਟ ਹੈ ਨਹੀਂ, ਉਹਦੇ ਕੋਲ ਰੋਟੀ ਹੈ ਨਹੀਂ, ਉਹਦੇ ਕੋਲ ਕਿਤਾਬਾਂ ਹੈ ਨਹੀਂ। ਉਹ ਜੰਗਲ ਤੋਂ ਲੱਕੜਾਂ ਕੱਟ ਕੇ ਸਮੁੰਦਰ 'ਚ ਬੇੜੇ ਚਲਾ ਕੇ ਖੇਤਾਂ 'ਚ ਲੇਬਰ ਕਰਕੇ ਰੋਟੀ ਕਮਾਉਂਦਾ ਹੈ। ਰਾਤ ਨੂੰ ਦੋਸਤਾਂ ਕੋਲੋਂ ਕਿਤਾਬਾਂ ਉਧਾਰੀਆਂ ਲੈ ਕੇ ਸ਼ਹਿਰ ਜਾ ਕੇ ਸਟਰੀਟ ਲਾਈਟ ਥੱਲੇ ਫੁੱਟਪਾਥ ਤੇ ਬਹਿ ਕੇ ਪੜ੍ਹਦਾ ਹੈ। ਉਹ ਮੋਚੀ ਦਾ ਮੁੰਡਾ ਦੁਨੀਆ ਦੀ ਪਾਵਰ ਬਣ ਗਿਆ।
ਵਾਹਿਗੁਰੂ।
ਕੌਣ ਸੀ ਉਹ? ਅਬਰਾਹਿਮ ਲਿੰਕਨ, ਅਮਰੀਕਾ ਦਾ ਪ੍ਰੈਜ਼ੀਡੈਂਟ। ਜੇ ਹਿੰਮਤ ਰੱਖੋਗੇ ਨਾ, ਦ੍ਰਿੜਤਾ, ਜਿੱਥੇ ਜਾਓਗੇ ਪਹੁੰਚ ਜਾਓਗੇ। ਤੇ ਜੇ ਇੱਛਾ ਸ਼ਕਤੀ ਕਮਜ਼ੋਰ ਹੈ ਤਾਂ ਫਿਰ ਆਪਾਂ ਇੱਥੇ ਰਹਿ ਜਾਣਾ। ਉਹ ਪਹਿਲੀ ਇੱਥੇ ਪੇਪਰ ਮਾੜਾ ਹੋ ਜਾਏ, ਅਖਬਾਰ ਤੇ ਖਬਰ ਆ ਜਾਂਦੀ ਸੁਸਾਈਡ ਕਰ ਲਿਆ। ਉਹ ਪਹਿਲੀ ਇਲੈਕਸ਼ਨ ਹਾਰ ਗਿਆ, 4 ਸਾਲ ਬਾਅਦ ਇਲੈਕਸ਼ਨ ਹੁੰਦੀ ਹੈ, ਚੌਥੇ ਸਾਲ ਦੂਜੀ ਹਾਰ ਗਿਆ, ਅੱਠਵੇਂ ਸਾਲ ਤੀਜੀ ਹਾਰ ਗਿਆ, 12ਵੇਂ ਸਾਲ ਚੌਥੀ ਹਾਰ ਗਿਆ, ਮਰਿਆ ਨਹੀਂ ਉਹ। ਪੰਜਵੀਂ ਵਾਰੀ ਫਿਰ ਲੜਿਆ 16ਵੇਂ ਸਾਲ, ਤੇ ਪੰਜਵੀਂ ਵਾਰੀ ਬੋਲੋ ਹਾਂਜੀ ਜਿੱਤ ਗਿਆ, ਫਿਰ ਹਾਰ ਗਿਆ, ਛੇਵੀਂ ਵਾਰੀ ਫਿਰ ਲੜਿਆ, ਫਿਰ ਹਾਰ ਗਿਆ, ਉਹ ਸੱਤਵੀਂ ਵਾਰੀ ਫਿਰ ਲੜਿਆ, ਫਿਰ ਸੱਤਵੀਂ ਵਾਰੀ ਉੱਚੀ ਬੋਲੋ ਫਿਰ ਹਾਰ ਗਿਆ, ਮਰਿਆ ਨਹੀਂ, ਰੁਕਿਆ ਨਹੀਂ, ਅੱਠਵੀਂ ਵਾਰੀ ਫਿਰ ਲੜਿਆ, ਅੱਠਵੀਂ ਵਾਰੀ ਰੱਟਾ ਲਾ ਲਿਆ, ਜਿੱਤ ਗਿਆ। ਕਲੈਪਿੰਗ ਕਰੋ ਇਹਦੇ ਵੀਰ ਦੀ ਲੋੜ ਨਹੀਂ। ਦੇਖੋ ਉਹਦੇ ਤੇ ਪੱਲੇ ਕੁਝ ਨਹੀਂ ਸੀ, ਮਤਲਬ ਗਰੀਬੀ ਸੀ, ਪੱਲੇ ਮਤਲਬ ਸੌਰੀ ਗਰੀਬੀ ਸੀ, ਜੰਗਲ 'ਚ ਜੰਮਿਆ ਸੀ। ਤੇ ਤੁਸੀਂ ਤਾਂ ਜਿੰਨਾ ਚਾਹੋਗੇ ਰਾਈਜ਼ ਕਰ ਸਕਦੇ ਹੋ, ਸਾਧਨ ਨੇ ਸਾਰਿਆਂ ਕੋਲ। ਜੇ ਘੱਟ ਸਾਧਨ ਨੇ ਤਾਂ ਉਹਦੇ ਕੋਲੋਂ ਤਾਂ ਘੱਟ ਨਹੀਂ ਹੈ ਨਾ। ਫਿਰ ਪ੍ਰੋਮਿਸ ਕਰਦੇ ਹੋ ਕਿ ਡਟ ਕੇ ਪੜੋਗੇ? ਹਾਂਜੀ ਹਾਂ। ਦੇਖੋ ਪ੍ਰੋਮਿਸ ਕਰਨੇ ਸੌਖੇ, ਨਿਭਾਉਣੇ ਔਖੇ ਹੋ ਜਾਂਦੇ ਆ, ਕਿਉਂਕਿ ਮਨ ਬੜਾ ਭੈੜਾ। ਬਾਣੀ 'ਚ ਲਿਖਿਆ, ਇਹ ਮਨ ਅੰਧੇ ਕੁੱਤੇ ਕੁਰਿਆਰ।
ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਏ। ਇਹਨੂੰ ਕਾਬੂ ਕਰਨ ਦੀ ਕੋਈ ਵੈਕਸੀਨ ਹੈ। ਕਿਹੜੀ ਭਲਾ? ਬਾਣੀ। ਬੜੇ ਸਿਆਣੇ ਹੋ। ਸਹਿਜ ਪਾਠ। ਬਾਬਾ ਜੀ, ਏਡਾ ਵੱਡਾ ਗ੍ਰੰਥ ਪੜ੍ਹੀਏ ਕਿ ਪੜ੍ਹਾਈ ਕਰੀਏ? ਮੈਂ ਤੇ ਜ਼ੋਰ ਲਾਤਾ ਪੜ੍ਹਾਈ ਕਰੋ। ਸਹਿਜ ਪਾਠ ਕਿਹਨੂੰ ਕਹਿੰਦੇ ਆ? ਸਹਿਜੇ ਸਹਿਜੇ ਥੋੜੀ ਥੋੜੀ ਬਾਣੀ ਰੋਜ਼ ਪੜ੍ਹਨ ਨੂੰ ਸਹਿਜ ਪਾਠ ਕਹਿੰਦੇ ਆ। ਜੇ ਇੱਕ ਅੰਗ ਵੀ ਰੋਜ਼ ਪੜ੍ਹ ਲਓ ਨਾ, 5 ਮਿੰਟ ਸਮਝ ਕੇ ਪੜ੍ਹ ਲਓ, 10 ਮਿੰਟ, ਕੋਈ ਭਰਮ ਨਹੀਂ, 4 ਸਾਲ ਲੱਗਣਗੇ, ਉਹ ਵੀ ਸਹਿਜ ਪਾਠ। ਸਵੇਰੇ ਨਾ ਪੜ੍ਹ ਹੋਵੇ, ਰਾਤ ਨੂੰ ਸੌਣ ਲੱਗਿਆਂ ਪੜ੍ਹ ਲਓ, ਕੋਈ ਭਰਮ ਨਹੀਂ, ਇਹਦਾ ਕੋਈ ਟਾਈਮ ਨਹੀਂ। ਸਾ ਘੜੀ ਸੁਲੱਖਣੀ ਜਿਤ ਸਿਮਰਤ ਹਰ ਨਾਮਾ। ਭਾਈ ਜੇ ਰਾਤ ਨੂੰ ਰੱਬ ਚੇਤੇ ਆਵੇ, ਭਾਗ ਜਾਗ ਜਾਣ ਤੇ ਹੋਰ ਕੀ ਚਾਹੀਦਾ, ਰਾਤ ਨੂੰ ਪੜ੍ਹ ਲਓ। ਕਿਸੇ ਦਾ ਨਾਗਾ ਪੈ ਗਿਆ, ਨਹੀਂ ਪੜਿਆ ਗਿਆ, ਕੋਈ ਭਰਮ ਨਹੀਂ। ਛੁੱਟੀਆਂ 'ਚ ਨਾਨਕਿਆਂ ਦੇ ਜਾਣਾ, ਪੋਥੀ ਨਾਲ ਲੈ ਜਾਓ, ਉੱਥੇ ਪੜ੍ਹ ਲਓ, ਬਾਕੀ ਆਪਣੇ ਘਰ ਆ ਕੇ ਪੜ੍ਹ ਲਓ, ਕੋਈ ਭਰਮ ਨਹੀਂ। ਹੁਣ ਦੱਸੋ, ਸਹਿਜ ਪਾਠ ਔਖਾ ਕਿ ਸੌਖਾ? ਵਾਹਿਗੁਰੂ ਜੀ, ਅਣਜਾਣ ਬੱਚੇ ਆ, ਭੁੱਲਾਂ ਮਾਫ ਕਰ ਦਿਓ, ਸ਼ੁੱਧ ਪੜ੍ਹਨ ਦੀ ਸਮਝ ਦਿਓ। ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ ਆਪੇ ਰਾਹ ਦੇਗਾ। ਬਾਬਾ ਜੀ, ਪੋਥੀਆਂ ਕਿੱਥੋਂ ਮਿਲਦੀਆਂ ਨੇ? ਇਤਿਹਾਸਕ ਗੁਰਦੁਆਰੇ ਵਿੱਚੋਂ 1400 ਰੁਪਏ ਦੀਆਂ ਮਿਲਦੀਆਂ ਨੇ। ਅਸੀਂ ਪੂਰੀ ਦੁਨੀਆ ਵਿੱਚ ਫ੍ਰੀ ਦੇ ਰਹੇ ਹਾਂ। ਇੱਕ ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ, 75 ਸਮਾਗਮ ਸਟੂਡੈਂਟਸ ਦੇ ਹੋ ਰਹੇ ਨੇ 6 ਅਕਤੂਬਰ ਤੋਂ ਲੈ ਕੇ 24 ਨਵੰਬਰ ਤੱਕ ਪੰਜਾਬ ਦੇ ਵਿੱਚ, ਜਿਹੜੇ ਸਹਿਜ ਪਾਠਾਂ ਦੇ ਭੋਗ ਪਾ ਰਹੇ ਨੇ। ਇਸ ਤੋਂ ਇਲਾਵਾ 9 ਨਵੰਬਰ ਨੂੰ ਬਾਬਾ ਬਕਾਲਾ 'ਚ 21,000 ਸੰਗਤ ਸਹਿਜ ਪਾਠਾਂ ਦੇ ਭੋਗ ਪਾ ਰਹੀ ਹੈ। ਉਸੇ ਦਿਨ ਮੋਤੀ ਬਾਗ ਪਟਿਆਲੇ 11,000 ਸੰਗਤ, ਉਸੇ ਦਿਨ ਆਲਮਗੀਰ ਸਾਹਿਬ ਲੁਧਿਆਣਾ 8-9 ਹਜ਼ਾਰ ਸੰਗਤ ਸਹਿਜ ਪਾਠਾਂ ਦੇ ਭੋਗ ਪਾ ਰਹੀ ਹੈ। 16 ਨਵੰਬਰ ਨੂੰ 40,000 ਸੰਗਤ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਵਿੱਚ ਵੱਡਾ ਤਗੜਾ ਉੱਥੇ ਟੈਂਟ ਲੱਗ ਕੇ ਦੀਵਾਨ ਹਾਲ ਬਣ ਰਿਹਾ, ਉੱਥੇ ਸਹਿਜ ਪਾਠਾਂ ਦੇ ਭੋਗ ਪਾ ਰਹੀ ਹੈ। 23 ਨਵੰਬਰ ਨੂੰ ਤਲਵੰਡੀ ਸਾਬੋ ਇੱਥੇ ਆਉਣਾ ਹੈ, ਇੱਥੇ 8-10 ਹਜ਼ਾਰ ਸੰਗਤ ਸਹਿਜ ਪਾਠਾਂ ਦੇ ਭੋਗ ਪਾ ਰਹੀ ਹੈ। ਸੰਗਤ ਦੇ ਭੋਗ ਨੇ, ਸਟੂਡੈਂਟਸ ਦੇ ਨਹੀਂ ਹੈ। ਸਟੂਡੈਂਟਸ ਦੇ ਵੱਖਰੇ ਸਮਾਗਮ ਨੇ। ਔਰ ਆਸਟ੍ਰੇਲੀਆ ਦੇ ਵਿੱਚ 11 ਥਾਵਾਂ ਤੇ, ਔਰ ਇਹ 'ਚ ਨਿਊਜ਼ੀਲੈਂਡ ਵਿੱਚ 10 ਥਾਵਾਂ ਤੇ, ਲੰਡਨ 'ਚ 8 ਥਾਵਾਂ ਤੇ, ਬੈਂਕਾਕ ਦੇ ਵਿੱਚ, ਬੈਲਜੀਅਮ ਦੇ ਵਿੱਚ, ਪੈਰਿਸ ਦੇ ਵਿੱਚ, ਜਰਮਨ ਦੇ ਵਿੱਚ, ਦੁਨੀਆ ਦੇ ਵੱਖ-ਵੱਖ ਥਾਵਾਂ ਤੇ 150 ਥਾਵਾਂ ਤੇ ਸਾਰੇ ਇੰਡੀਆ ਦੇ ਸਟੇਟਾਂ 'ਚ ਪਾ ਕੇ ਸਹਿਜ ਪਾਠਾਂ ਦੇ ਭੋਗ ਪੈ ਰਹੇ ਨੇ 3.5 ਲੱਖ। ਪਰਸੋਂ ਭੋਗ ਪਏ ਨੇ ਗਵਾਲੀਅਰ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੈਦ ਕੀਤਾ ਸੀ, ਉਹਦਾ ਸਾਲਾਨਾ ਸਮਾਗਮ ਤੇ 4000 ਸੰਗਤਾਂ ਨੇ ਭੋਗ ਪਾਏ ਨੇ। ਸਾਡੀ ਟੀਮ ਗਈ ਸੀ ਉੱਥੇ ਭੋਗ ਪਾਉਣ ਵਾਸਤੇ। ਸੋ ਕਿੰਨੇ ਬੱਚੇ ਤੁਹਾਡੇ ਚੋਂ ਨੇ ਜਿਹੜੇ ਸਹਿਜ ਪਾਠ ਕਰ ਰਹੇ ਨੇ, ਸਹਿਜੇ ਸਹਿਜੇ ਸਾਰੀ ਬਾਣੀ ਨੂੰ ਪੜ੍ਹਨ ਲੱਗੇ ਹੋਏ ਨੇ? ਹੈਂਡ ਰੇਜ਼ ਕਰੋ। ਨਹੀਂ ਕਰਦੇ? ਇੱਕ ਦੋ ਹੀ ਹੈ, ਗੁੱਡ, ਹੱਥ ਥੱਲੇ ਕਰ ਲਓ। ਜਿਹੜੇ ਬੱਚੇ ਕਹਿੰਦੇ ਬਾਬਾ ਜੀ ਮਰਿਆਦਾ ਵੀ ਹੈ, ਹੁਕਮ ਵੀ ਹੈ ਪੰਥ ਦਾ ਵੀ ਸਿੱਖ ਦਾ ਸਹਿਜ ਪਾਠ ਜਾਰੀ ਰਹਿਣਾ ਚਾਹੀਦਾ, ਅਸੀਂ ਕਰਾਂਗੇ, ਇਹ ਪੋਥੀ ਸਾਹਿਬ ਕਿੱਥੋਂ ਮਿਲਦੀਆਂ ਨੇ ਦੱਸੋ। ਇਹ ਪੁੱਤਰ ਉਦਾਂ ਦੇ 1400 ਰੁਪਏ ਦੇ ਅਸੀਂ ਫ੍ਰੀ ਦੇਵਾਂਗੇ। ਕੋਈ ਟਰਾਂਸਪੋਰਟੇਸ਼ਨ ਦਾ ਖਰਚਾ ਨਹੀਂ, ਕੋਈ ਰਜਿਸਟ੍ਰੇਸ਼ਨ ਦੀ ਫੀਸ ਨਹੀਂ, ਕੋਈ ਦਸਵੰਧ ਦੀ ਅਪੀਲ ਨਹੀਂ, ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਲਵਾਂਗੇ, ਅਸੀਂ ਬਿਜ਼ਨਸ ਕਰਨ ਨਹੀਂ ਆਏ ਜੀ। ਕਿੰਨੇ ਬੱਚੇ ਪੜ੍ਹਨਾ ਚਾਹਣਗੇ? ਹੈਂਡ ਰੇਜ਼ ਕਰੋ। ਸਹਿਜ ਪਾਠ ਇੱਕ ਅੰਗ ਰੋਜ਼ ਦਾ, ਦੋ ਅੰਗ ਰੋਜ਼ ਦੇ, ਸਾਰਾ ਦਿਨ ਆਪਣੀ ਸਟੱਡੀ ਕਰੋ, ਆਪਣੀ ਪੜ੍ਹਾਈ ਕਰੋ, ਆਪਣੀ ਯੂਨੀਵਰਸਿਟੀ ਆਓ, ਸੌਣ ਲੱਗਿਆ 5 ਮਿੰਟ 10 ਮਿੰਟ ਲਾ ਲਓ। ਜਿਹੜੀ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ ਦੀ ਪੜ੍ਹਾਈ ਆ, ਉਹ ਪੜ੍ਹਾਈ ਆਪਣੀ ਯੂਨੀਵਰਸਿਟੀ ਜਾ ਕੇ ਕਰੋ, ਆਪਣੇ ਘਰ ਕਰੋ। ਇਹ ਇੱਕ ਸਹਿਜ ਪਾਠ ਜਿਹੜਾ ਹੁਕਮ ਹੈ ਗੁਰੂ ਪੰਥ ਦਾ, ਉਹ ਆਪਣਾ ਜਾਰੀ ਰੱਖੋ। ਇਹ ਹਾਂਜੀ ਉੱਚੇ ਹੱਥ ਖੜੇ ਕਰਦੇ ਆ ਜੀ। ਜੇ ਮੈਂ ਕਾਊਂਟਿੰਗ ਨਾ ਕਰਾਂ ਤੇ ਸਰ ਉੱਠ ਕੇ ਦੇਖਿਓ ਕਿੰਨੇ ਮੰਨ ਲਈਏ ਜੀ ਅੰਦਾਜ਼ਾ। ਆਪ ਜੀ ਦੇਖਿਓ, ਆਪ ਜੀ ਦੇਖਿਓ ਸਰ ਕਿੰਨੇ ਮੰਨ ਲਈਏ। ਬਸ ਮਨਪ੍ਰੀਤ ਸਿੰਘ ਜੀ ਦੇਖਿਓ, 100 ਮੰਨੀਏ, 80 ਮੰਨੀਏ, 70 ਮੰਨੀਏ, ਕਿੰਨੇ ਮੰਨ ਲਈਏ ਜੀ? ਕਿਉਂਕਿ ਛੋਟੇ ਬੱਚੇ ਨਹੀਂ ਆ ਵੀ ਹੱਥ ਖੜੇ ਕਰਕੇ ਕਰਨਗੇ ਨਹੀਂ, ਇਹ ਵੱਡੇ ਬੱਚੇ ਨੇ। ਇਹ ਸਾਰੇ ਹੈ ਹੀ ਗੁਰੂ ਗ੍ਰੰਥ ਸਾਹਿਬ ਵਿਭਾਗ ਵਾਲੇ, ਬਾਕੀ ਸਾਰੀਆਂ ਬੱਚੀਆਂ ਨੇ, ਬੱਚੀਆਂ ਤੇ ਕਰ ਲੈਂਦੀਆਂ ਨੇ, ਸਾਡਾ ਉਹੀ ਸਕੀਮ ਬਣ ਜਾਂਦਾ ਜੀ। ਅੰਦਾਜ਼ਾ ਸਰ ਕਿੰਨੇ ਮੰਨ ਲਈਏ? 150। ਬੋਲੇ ਸੋ ਨਿਹਾਲ। ਜਾਂਦੇ ਜਾਂਦੇ ਮੈਂ ਇੱਕ ਗੱਲ ਸ਼ੇਅਰ ਕਰਨਾ ਤੇ ਫਿਰ ਸਮਾਪਤੀ ਕਰਾਂ। ਜਿਹੜੇ ਦੁਨੀਆ ਦੇ ਹਾਲਾਤ ਨੇ, ਪੁੱਤਰ ਆਖਰੀ ਗੱਲ, ਜਿਹੜੇ ਦੁਨੀਆ ਦੇ ਹਾਲਾਤ ਨੇ, ਵਾਹਿਗੁਰੂ ਸਾਰੇ ਬੋਲੋ ਵਾਹਿਗੁਰੂ ਵਾਹਿਗੁਰੂ। ਮੈਂ ਇੱਕ ਦਿਨ ਇੱਕ ਸਮਾਗਮ ਤੇ ਪੁੱਛਿਆ ਜੀ ਸਮਾਈਲ ਦੇਖੀ ਕਦੀ? ਇੱਕ ਮੁੰਡਾ ਕਹਿੰਦਾ ਜੀ ਮੈਂ ਵਿਆਹ 'ਚ ਦੇਖੀ ਸੀ। ਮੈਂ ਕਿਹਾ ਉਹਦੀ ਵਿਆਖਿਆ ਕਰਦੇ। ਕਹਿੰਦਾ ਡੀਜੇ ਵੱਜਦਾ ਸੀ, ਭੰਗੜਾ ਪਾਉਂਦੇ ਸੀ, ਗੀਤ ਗਾਉਂਦੇ ਸੀ, ਹਵਾ 'ਚ ਗੋਲੀਆਂ ਚਲਾਉਂਦੇ ਸੀ। ਕਹਿੰਦਾ ਠਾਹ ਦੀ ਆਵਾਜ਼ ਆਉਂਦੀ ਸੀ, ਇਧਰੋਂ ਆਵਾਜ਼ ਆਉਂਦੀ ਸੀ ਜੱਟ ਫਾਇਰ ਕਰਦਾ। ਮੈਂ ਕਿਹਾ ਤੂੰ ਖੜ ਜਾ, ਜਿਹੜੇ ਦੇਸ਼ ਵਿੱਚ ਵੱਡੀ ਗਿਣਤੀ 'ਚ ਲੋਕ ਫਾਹਾ ਲੈਂਦੇ ਨੇ, ਫੀਸਾਂ ਦੇਣ ਨੂੰ ਪੈਸੇ ਨਹੀਂ, ਤੂੰ ਕਿਹੜੇ ਫਾਇਰ ਵਿੱਚੋਂ ਸਮਾਈਲ ਲੱਭਦਾ? ਇੱਟਾਂ ਵਾਲੇ ਘਰ ਵੜ ਗਿਆ, ਜੇ ਹਿਰਦਿਆਂ ਵਾਲੇ ਘਰ 'ਚ ਵੜ ਜਾਂਦਾ ਇਹ ਲੋਕ ਤੈਨੂੰ ਡਿਪਰੈਸ਼ਨ 'ਚ ਲੱਭਣੇ ਸੀ। ਮੈਂ ਕਿਹਾ ਤੁਹਾਡੇ ਬਠਿੰਡੇ ਵਿੱਚ ਇਹ ਵਿਆਹ ਵਾਲੀ ਗੋਲੀ ਦੇ ਨਾਲ ਡਾਂਸਰ ਮਰ ਗਈ ਸੀ ਸਟੇਜ ਤੇ, ਉਹਨੂੰ 7 ਸਾਲ ਦੀ ਕੈਦ ਵੀ ਹੋਈ ਸੀ। ਕੋਟਕਪੂਰੇ ਤੀਜੀ ਜਮਾਤ ਦਾ ਬੱਚਾ ਮਰ ਗਿਆ ਸੀ, ਪੱਟੀ ਚ ਲਾੜੇ ਦਾ ਜੀਜਾ, ਹੁਸ਼ਿਆਰਪੁਰ ਚ MSc ਦੀ ਸਟੂਡੈਂਟ। ਜੇ ਮੈਂ ਕਿਹਾ ਗਿਣਤੀ ਲਿਸਟ ਪੜਾਂਗਾ ਨਾ ਤੇ ਰਾਤ ਪੈ ਜੂਗੀ ਕਿ ਤੇਰੀ ਵਿਆਹ ਵਾਲੀ ਗੋਲੀ ਨੇ ਕਿੰਨੇ ਘਰ ਉਜਾੜੇ ਨੇ।
ਤੁਸੀਂ ਪੜ੍ਹਦੇ ਹੋ, ਸੱਭਿਆਚਾਰ ਨੂੰ ਡਿਫਾਈਨ ਕਰਦੇ ਹੋ। ਜਿਹੜਾ ਸਾਡਾ ਵਰਤਾਰਾ, ਜਿਹੜਾ ਸਾਡਾ ਰੁਝਾਨ, ਜਿਹਦੇ ਨਾਲ ਸਾਡਾ ਭਵਿੱਖ, ਸਾਡੇ ਬੱਚੇ ਸੁਰੱਖਿਅਤ ਹੈ, ਉਹ ਸੱਭਿਆਚਾਰ ਹੈ। ਤੇ ਜਿਹੜਾ ਸਾਡੇ ਸਮਾਜ ਨੂੰ ਬਰਬਾਦ ਕਰੇ, ਉਹਨੂੰ ਵਿਭਚਾਰ ਕਹਿੰਦੇ ਨੇ। ਇਹ ਸੱਭਿਆਚਾਰ ਨਹੀਂ ਹੈ, ਵਿਭਚਾਰ ਆ। ਮੈਂ ਤੁਹਾਨੂੰ ਲੰਬੀ ਗੱਲ ਨਹੀਂ ਖਿੱਚਣੀ, ਫਿਰ ਕਿਤੇ ਸਮਾਂ ਮਿਲਿਆ ਫਿਰ ਇਹਦੀ ਲੰਬੀ ਵਿਆਖਿਆ ਕਰਾਂਗੇ। ਸਮਾਈਲ ਕਿੱਥੋਂ ਮਿਲਦੀ ਹੈ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਫਾਊਂਡਰ ਵਾਈਸ ਚਾਂਸਲਰ ਡਾਕਟਰ ਜੋਧ ਸਿੰਘ ਨਿਤਨੇਮ ਕਰਦੇ ਸੀ, ਸਹਿਜ ਪਾਠ ਕਰਦੇ ਸੀ। ਔਰ ਤੁਹਾਡੀ ਜਾਣਕਾਰੀ ਲਈ ਕੋਈ ਇਹ ਨਾ ਸੋਚੇ ਕਿ ਇਹ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ ਵਾਲਿਆਂ ਦਾ ਵਿਸ਼ਾ ਹੈ। ਉਹ ਮੈਥਮੈਟਿਕਸ ਦੇ ਪ੍ਰੋਫੈਸਰ ਸੀ ਡਾਕਟਰ ਜੋਧ ਸਿੰਘ, ਤੇ ਗੁਰਦੁਆਰਿਆਂ ਵਿੱਚ ਕਥਾ ਕਰਦੇ ਸੀ। ਤੇ ਮੈਂ ਮੈਥ ਇਕਨੋਮਿਕਸ ਪੜ੍ਹ ਕੇ ਆਇਆ ਤੇ ਤੁਹਾਨੂੰ ਲੈਕਚਰ ਦੇ ਰਿਹਾ, ਨਾਲੇ ਗੁਰਮਤਿ ਦੀਆਂ ਗੱਲਾਂ ਕਰ ਰਿਹਾ। ਉਹ ਵਾਈਸ ਚਾਂਸਲਰ ਬਾਣੀ ਪੜ੍ਹਨ ਵਾਲੇ ਪਹਿਲਾਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਾਉਂਦੇ ਸੀ। ਆ ਸੁਣਿਓ ਗੱਲ, ਆਖਰੀ ਗੱਲ ਹੈ। ਉੱਥੇ ਉਹਦਾ ਪੁੱਤ ਮਰ ਗਿਆ। ਪੁੱਤ ਮਰਿਆ ਹੋਵੇ ਤੇ ਬਾਪੂ ਦੇ ਚਿਹਰੇ ਤੇ ਸਮਾਈਲ ਹੁੰਦੀ ਹੈ, ਆਵਾਜ਼ ਨਿਕਲਦੀ ਹੈ। ਡਾਕਟਰ ਜੋਧ ਸਿੰਘ ਪੁੱਤ ਦੀ ਚਿਖਾ ਤੇ ਖੜ ਕੇ ਬੁਲੰਦ ਆਵਾਜ਼ ਵਿੱਚ ਅਰਦਾਸ ਕਰਦਾ ਚੜ੍ਹਦੀ ਕਲਾ 'ਚ। ਪੁੱਤ ਮਰਦਾ ਤੇ ਲੋਕ ਕਹਿੰਦੇ, ਰੱਬਾ ਤੇਰਾ ਕੀ ਗਵਾਇਆ? ਤੇ ਡਾਕਟਰ ਜੋਧ ਸਿੰਘ ਨੇ ਕਿਹਾ ਸੀ, ਜਿਸ ਕੀ ਵਸਤ ਤਿਸ ਆਗੇ ਰਾਖੈ। ਵਾਹਿਗੁਰੂ ਜੀ, ਤੁਸੀਂ ਦਿੱਤਾ ਸੀ, ਤੁਹਾਡੀ ਅਮਾਨਤ ਸੀ, ਤੁਸੀਂ ਦਿੱਤੀ ਵਸਤ ਵਾਪਸ ਲੈ ਲਈ। ਜਿੰਨਾ ਸਮਾਂ ਮੇਰੇ ਪਰਿਵਾਰ ਨਾਲ ਸਾਂਝ ਬਣਾਈ ਤੇ ਜਿਹੜੀ ਲਿਆਕਤ ਨਾਲ ਜੀਵਿਆ, ਕਈ ਪੁੱਤ ਕਲੰਕ ਬਣ ਕੇ ਵੀ ਮਰਦੇ ਨੇ। ਕਹਿੰਦਾ ਵਾਹਿਗੁਰੂ ਮੈਂ ਤੁਹਾਡਾ ਸ਼ੁਕਰਾਨਾ ਕਰਦਾ। ਪੁੱਤ ਜੰਮਦਾ ਤੇ ਸਾਰੇ ਸ਼ੁਕਰਾਨਾ ਕਰਦੇ ਆ ਨਾ, ਪੁੱਤ ਮਰਿਆ ਹੋਵੇ ਕੋਈ ਸ਼ੁਕਰਾਨਾ ਕਰਦਾ ਦੇਖਿਆ? ਬਾਣੀ ਪੜ੍ਹਨ ਵਾਲਾ ਡਾਕਟਰ ਜੋਧ ਸਿੰਘ ਪੁੱਤ ਦੀ ਚਿਖਾ ਤੇ ਖੜਾ ਸਤਿਗੁਰ ਦਾ ਸ਼ੁਕਰਾਨਾ ਕਰਿਆ। ਨਾਨਕ ਭਗਤਾ ਵਿਗਾਸ ਬਣੇ ਖੇੜਾ ਕਿੱਥੋਂ ਮਿਲਦਾ ਹੈ? ਬਾਣੀ ਚੋਂ। ਲੁਧਿਆਣੇ ਵਿੱਚ ਨਾ ਇੱਕ ਬੱਚਾ ਸੀ ਅਮਨਪ੍ਰੀਤ ਸਿੰਘ, ਉਹਨੇ PhD ਕੀਤੀ ਭਾਈ ਵੀਰ ਸਿੰਘ ਦੇ ਸਾਹਿਤ ਵਿੱਚ ਸਿੱਖ ਦ੍ਰਿਸ਼ਟੀਕੋਣ ਤੇ, ਰਿਲੀਜਨ ਡਿਪਾਰਟਮੈਂਟ ਚੋਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਚੋਂ। ਉਹਨੇ ਪਹਿਲੀ ਅਟੈਂਪਟ ਵਿੱਚ UGC NET clear ਕੀਤਾ ਸੀ ਵਿਦ JRF। ਤੇ ਤੁਹਾਡੇ ਸਰ ਤੋਂ ਸੀਨੀਅਰ ਸੀ, ਤਾਂ ਇੱਥੇ ਰਿਲੀਜਨ ਦੀ MA ਕਰਦੇ ਸੀ, ਉਹ PhD ਕਰਦੇ ਸੀ। ਉਹ ਬੱਚੇ ਦੀ PhD ਚ ਉਹਨੂੰ 40,000 ਰੁਪਈਆ ਸਕਾਲਰਸ਼ਿਪ ਮਿਲਦੀ ਸੀ ਮਹੀਨੇ ਦੀ, 5 ਸਾਲ ਮਿਲੀ ਆ ਉਹਨੂੰ। 60 ਨਾਲ ਗੁਣਾ ਕਰ ਲਓ ਕਿੰਨੇ ਬਣੇ। ਉਹ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਪੜ੍ਹਾਉਣ ਲੱਗ ਪਿਆ ਡਾਕਟਰ ਬਣ ਕੇ। 2020 ਚ ਉਹਨੂੰ ਕੈਂਸਰ ਹੋ ਗਿਆ, 2021 ਚ ਉਹਦੀ ਮੌਤ ਹੋ ਗਈ। ਕੌਣ ਸੀ ਉਹ? ਉਹ ਮੇਰਾ ਬੇਟਾ ਸੀ। ਤੁਹਾਨੂੰ ਲੱਗਦਾ ਮੈਂ ਡਿਪਰੈਸ਼ਨ 'ਚ? ਡਿਪਰੈਸਡ ਬੰਦਾ 65 ਸਾਲ ਟੱਪ ਕੇ 2 ਲੈਕਚਰ ਕਰ ਸਕਦਾ ਹੈ, 365 ਦਿਨ ਕੰਮ ਕਰ ਸਕਦਾ ਹੈ, 10 ਤੋਂ 500 ਕਿਲੋਮੀਟਰ ਰੋਜ਼ ਦਾ ਸਫ਼ਰ ਤੈਅ ਕਰ ਸਕਦਾ ਹੈ। ਜੇ ਮੈਂ ਖੜਾ ਤੁਹਾਡੇ ਵਿੱਚ ਤੇ ਮੈਨੂੰ ਇਹ ਕਿੱਥੋਂ ਮਿਲਦੀ ਹੈ ਹਿੰਮਤ? ਬਾਣੀ ਚੋਂ। ਜਿਹੜੇ ਕਹਿੰਦੇ ਨਾ ਪੈਗ ਲਾ ਕੇ ਗਮ ਭੁੱਲ ਜਾਂਦੇ ਨੇ, ਉਹਨਾਂ ਨੂੰ ਦੱਸਿਓ ਜਾ ਕੇ ਕਿ ਪੈਗ ਲਾ ਕੇ ਗਮ ਨਹੀਂ ਭੁੱਲਦੇ, ਬੰਦਾ ਮਰ ਜਾਂਦਾ ਹੈ। ਇਹ ਤਾਂ ਐਗਜ਼ਾਮਪਲ ਮੇਰੇ ਸਾਹਮਣੇ ਨੇ। ਗਮਾਂ ਦੀ ਰਾਤ ਲੰਮੀ ਏ ਤੇ ਮੇਰੇ ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਏ ਨਾ ਮੇਰੇ ਗੀਤ ਮੁੱਕਦੇ ਨੇ। ਉਹ ਰੋਂਦਾ ਤੇ ਗਾਉਂਦਾ ਤੇ ਪੀਂਦਾ ਮਰ ਗਿਆ 30-32 ਸਾਲ ਦੀ ਉਮਰ 'ਚ। ਇਹ ਪੈਗ ਲਾ ਕੇ ਜ਼ਿੰਦਗੀ ਨਹੀਂ, ਮੌਤ ਮਿਲਦੀ ਹੈ। ਬਾਣੀ ਪੜ੍ਹ ਕੇ ਹਿੰਮਤ ਤੇ ਜ਼ਿੰਦਗੀ ਮਿਲਦੀ ਹੈ। ਬਾਣੀ ਆਪ ਪੜ੍ਹਨੀ ਚਾਹੀਦੀ ਹੈ। ਬਸ ਮੈਂ ਇੰਨਾ ਹੀ ਸੁਨੇਹਾ ਦੇਣਾ ਕਿ ਆਪ ਸਾਰੇ ਡਾਕਟਰ ਅਮਨਪ੍ਰੀਤ ਸਿੰਘ ਵਰਗੇ ਬਣਿਓ। ਉਹਨਾਂ ਦਾ ਜਿਹੜਾ PhD ਦਾ ਥੀਸਿਸ ਹੈ, ਉਹ ਮੈਂ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ ਦੀ ਲਾਇਬ੍ਰੇਰੀ ਨੂੰ ਭੇਟ ਕਰਕੇ ਜਾਵਾਂਗਾ। ਇੱਕ ਉਹਨਾਂ ਦੀ ਹੋਰ ਖੋਜ ਬੁੱਕ ਹੈ, ਭਾਈ ਵੀਰ ਸਿੰਘ ਦੀ ਇਤਿਹਾਸਕਾਰੀ, ਵਿਆਖਿਆਕਾਰੀ ਤੇ ਕੋਸ਼ਕਾਰੀ, ਇਹ ਵੀ ਖੋਜ ਦੀ ਬੁੱਕ ਹੈ, ਇੱਕ ਇਹ ਵੀ ਭੇਟ ਕਰਕੇ ਜਾਵਾਂਗਾ। ਇਹਨਾਂ ਕਿਤਾਬਾਂ ਦੀ ਮੈਂ PDF ਵੀ ਸਰ ਨੂੰ ਪਾਵਾਂਗਾ ਤਾਂ ਕਿ ਜਿਹੜੇ ਬੱਚੇ ਨੂੰ ਲੋੜ ਹੋਵੇ ਉਹ ਲੈ ਸਕੇ ਜਾਂ ਲਾਇਬ੍ਰੇਰੀ 'ਚ ਬਹਿ ਕੇ ਪੜ੍ਹ ਸਕੇ। ਇੱਕ ਉਹਨਾਂ ਦੀ ਕਿਤਾਬ ਹੈ ਅਮਨ ਤੇ ਪ੍ਰੀਤ ਦੀਆਂ ਪੈੜਾਂ, ਇਹਦੇ 'ਚ 165 ਕਵਿਤਾਵਾਂ ਨੇ। Rose day, sparrow day, women day, ਮਜ਼ਦੂਰ ਦਿਵਸ, ਮਾਂ ਦਿਵਸ, ਅਧਿਆਪਕ ਦਿਵਸ, ਆਜ਼ਾਦੀ ਦਿਵਸ, ਹਰ ਦਿਨ ਤੇ ਕਵਿਤਾਵਾਂ, ਸਮਾਜਿਕ ਬੁਰਾਈਆਂ ਤੇ ਕਵਿਤਾਵਾਂ ਨੇ, ਕਰੋਨਾ ਤੇ ਕਵਿਤਾਵਾਂ ਨੇ, ਕਿਸਾਨੀ ਸੰਘਰਸ਼ ਤੇ ਕਵਿਤਾਵਾਂ ਨੇ, ਤੇ ਉਹਨੇ ਆਪਣੀ ਬਿਮਾਰੀ ਤੇ ਵੀ ਕਵਿਤਾਵਾਂ ਲਿਖੀਆਂ। ਤੇ PGI Chandigarh ਦੇ ਹੈਮਟੋਲੋਜੀ ਵਾਰਡ ਵਿੱਚ ਉਹਨੇ ਰਹਿੰਦਿਆਂ ਉਹਨੇ ਇੱਕ ਰੱਬ ਨੂੰ ਵੀ ਕਵਿਤਾ ਲਿਖੀ, ਤੈਂ ਕੀ ਦਰਦ ਨਾ ਆਇਆ। ਸੋ ਇਹ ਸਾਰੀਆਂ ਕਵਿਤਾਵਾਂ ਇਕੱਠੀਆਂ ਨੇ। ਉਹਨੇ ਜਿਹੜੀ ਇੱਕ ਦਾ ਸੁਨੇਹਾ ਨਾ ਜਿਹੜਾ ਬੜਾ ਜਿਹਨੂੰ ਬੜਾ ਪਿਆਰ ਕਰਦਾ ਸੀ, ਉਹ ਜ਼ਰੂਰ ਸੁਣ ਲਿਓ, ਉਦਾਂ ਦੇ ਬਣਿਓ। ਉਹਨੇ ਇੱਕ ਥਾਂ ਤੇ ਲਿਖਿਆ, ਮੇਰਾ ਆਪਣਾ ਪੰਜਾਬ, ਮੇਰੇ ਪੰਜਾਬ ਦੇ ਸਕੂਲ, ਸਕੂਲਾਂ ਵਿੱਚ ਪੜ੍ਹਾਉਂਦੇ ਅਧਿਆਪਕ ਜੁਰਮਾਨਾ ਕਰਦੇ ਨੇ ਆਪਣੀ ਹੀ ਮਾਤ ਭਾਸ਼ਾ ਬੋਲਣ ਤੇ, ਤੋੜਦੇ ਨੇ ਮੇਰੇ ਕੌਮ ਦੇ ਉਜਲੇ ਭਵਿੱਖ ਨੂੰ। ਇਸ ਕਵਿਤਾ ਦੇ ਅਖੀਰ ਤੇ ਉਹਨੇ ਲਿਖਿਆ, ਮੈਂ ਮੌਤ ਅੱਗੇ ਖੜ ਕੇ ਵੀ ਆਖਰੀ ਸਾਹ ਪੰਜਾਬੀ ਵਿੱਚ ਲਵਾਂਗਾ। ਇੰਨਾ ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ ਸੀ। 2019 ਚ ਹਿੰਦੀ ਭਾਸ਼ਾ ਦਿਵਸ ਸੀ ਤੇ ਸਟੇਟ ਸਕੱਤਰ ਨੇ ਗੱਲ ਕਹਿਤੀ ਕਿ ਪੰਜਾਬੀ ਗਾਲੀ ਗਲੋਚ ਦੀ ਭਾਸ਼ਾ, ਇਹ ਖਤਮ ਹੋ ਜਾਣੀ ਹੈ, ਲੱਭਣੀ ਨਹੀਂ। ਤੇ ਫਿਰ ਬੇਟੀ ਨੇ ਜਦੋਂ ਖਬਰ ਪੜ੍ਹੀ ਤੇ ਉਹਨੇ ਫਿਰ ਕਵਿਤਾ ਲਿਖੀ, ਕਹਿੰਦਾ ਸਾਡਾ ਹਿੰਦੀ ਤੇ ਹੋਰ ਭਾਸ਼ਾਵਾਂ ਨਾਲ ਕੋਈ ਵੈਰ ਨਹੀਂ, ਪਰ ਸਾਡੀ ਮਾਂ ਬੋਲੀ ਪੰਜਾਬੀ ਨੂੰ ਗਵਾਰ ਆਖੇ ਉਹ ਤੇਰੀ ਖੈਰ ਨਹੀਂ। ਏਦਾਂ ਦਾ ਸੀ ਡਾਕਟਰ ਅਮਨਪ੍ਰੀਤ ਸਿੰਘ। ਆ ਜਿਹੜੇ ਗਾਉਂਦੇ ਆ ਨਾ ਗੰਦਾ ਮੰਦਾ ਲਿਖਦੇ ਆ, ਉਹਨਾਂ ਨੂੰ ਵੀ ਉਹਨੇ ਮੈਨੀਫੈਸਟੋ ਦਿੱਤਾ, ਨਾ ਲਿਖੀਂ ਨਾ ਗਾਵੀਂ ਜੋ ਸਮਾਜ 'ਚ ਵੰਡੀਆਂ ਪਾਉਣ, ਨਾ ਲਿਖੀਂ ਨਾ ਗਾਵੀਂ ਜੋ ਵੈਰ ਵਧਾਉਣ, ਨਾ ਲਿਖੀਂ ਨਾ ਗਾਵੀਂ ਕਿ ਪੁੱਤ ਜੱਟਾਂ ਦਾ ਬੜ੍ਹਕਾਂ ਮਾਰੇ ਕਿੱਦਾਂ, ਨਾ ਲਿਖੀਂ ਨਾ ਗਾਵੀਂ ਕਿ ਨਸ਼ੇ ਕਰੀਦੇ ਨੇ ਐਦਾਂ, ਨਾ ਲਿਖੀਂ ਨਾ ਗਾਵੀਂ ਕਿ ਉੱਡ ਜਾਏ ਧੀਆਂ ਦਾ ਹਾਸਾ। ਐਦਾਂ ਦਾ ਸੀ ਡਾਕਟਰ ਅਮਨਪ੍ਰੀਤ ਸਿੰਘ। ਦੀਵਾਲੀ ਆ ਰਹੀ ਹੈ, ਉਹਨੇ ਦੀਵਾਲੀ ਤੇ ਲਿਖਿਆ, ਨਾ ਲਾਓ ਅੱਗ ਮੇਰੇ ਨੋਟਾਂ ਨੂੰ, ਗਰੀਬ ਤੇ ਕਰ ਉਪਕਾਰ ਦਿਓ, ਲੋੜਵੰਦ ਨੂੰ ਜਾ ਮਿਲੋ, ਉਹਦੇ ਬੱਚਿਆਂ ਦੀ ਫੀਸ ਉਤਾਰ ਦਿਓ। ਸੋ ਇਹ ਵੀ ਕਿਤਾਬ ਤੁਹਾਡੀ ਲਾਇਬ੍ਰੇਰੀ ਵਾਸਤੇ ਆ, ਇਹਦੀ ਵੀ PDF ਮੈਂ ਤੁਹਾਡੇ ਵਾਸਤੇ ਸਰ ਨੂੰ ਪਾ ਦਾਂਗਾ। ਤੇ ਇੱਕ ਘਟਨਾ ਤੁਸੀਂ ਮੇਰੀ ਸੁਣੀ ਆ, ਮੇਰੇ ਬੇਟੇ ਦੇ ਮੇਰੇ ਬੁਢੇਪੇ ਵਿੱਚ ਤੁਰ ਜਾਣ ਦੀ। ਤੇ ਜਦੋਂ ਇਹ ਕਿਤਾਬ ਮੇਰੀ ਲਾਈਫ ਸਟੋਰੀ ਹੈ, ਜਗਤ ਤਮਾਸ਼ਾ ਨਿਮਾਣੀਆਂ ਜੀਵਨ ਯਾਦਾਂ, ਜਦੋਂ ਇਹ ਪੜ੍ਹੋਗੇ ਤੇ ਤੁਸੀਂ ਕਹੋਗੇ ਸਰ ਲੈਕਚਰ ਕਿੱਦਾਂ ਦੇ ਗਏ, ਇਹ ਜਿੰਦਾ ਕਿਵੇਂ ਨੇ, ਇਹਨਾਂ ਦੀ ਜ਼ਿੰਦਗੀ 'ਚ ਇੰਨਾ ਕੁਝ ਵਾਪਰ ਗਿਆ। ਸੋ ਆਪਣੀ ਜ਼ਿੰਦਗੀ ਹਾਦਸਿਆਂ ਭਰੀ ਹੈ। ਸੋ ਸਾਰਾ ਕੁਝ ਮੈਂ ਦੱਸਣਾ ਨਹੀਂ, ਨਾ ਹੀ ਟਾਈਮ ਹੈ, ਤੇ ਕਿਤਾਬ ਦੇ ਵਿੱਚ ਹੈਗਾ। ਇਹ ਕਿਤਾਬ ਵੀ ਲਾਇਬ੍ਰੇਰੀ ਵਾਸਤੇ ਆ ਤੇ ਇਹਦੀ ਵੀ PDF ਮੈਂ ਸਰ ਜੀ ਨੂੰ ਪਾ ਦਿਆਂਗਾ, ਜਿਹਨੇ ਲੈਣੀ ਹੋਵੇ ਸਰ ਕੋਲ ਲੈ ਲਿਓ। ਤੇ ਜਿਹੜੇ ਬੱਚੇ ਸਹਿਜ ਪਾਠ ਕਰਦੇ ਨੇ, ਇਹ ਉਹਨਾਂ ਦੇ ਅਨੁਭਵ ਨੇ ਕਿ ਮੈਨੂੰ ਸਹਿਜ ਪਾਠ ਕਰਨ ਦਾ ਫਾਇਦਾ ਕੀ ਹੋਇਆ। ਤੇ ਜੋ ਬੱਚਿਆਂ ਨੇ ਲਿਖਿਆ ਉਹਨੂੰ ਸਕੈਨ ਕੀਤਾ ਹੈ, ਐਡਿਟ ਨਹੀਂ ਕੀਤਾ। ਤੇ ਸਾਰਾ ਕੁਝ ਆਪਾਂ ਲਾਇਬ੍ਰੇਰੀ 'ਚ ਦੇ ਕੇ ਜਾਵਾਂਗੇ। ਕਿਸੇ ਬੱਚੇ ਨੂੰ ਬਸ ਇੱਕ ਅੱਧਾ ਮਿੰਟ ਰਹਿ ਗਿਆ ਜੀ। ਕਿਸੇ ਬੱਚੇ ਨੂੰ ਕਰੀਅਰ ਦੀ, ਤੁਸੀਂ ਕਰੀਅਰ ਚੁਣ ਕੇ ਹੀ ਆਏ ਹੋ ਯੂਨੀਵਰਸਿਟੀ 'ਚ, ਫਿਰ ਵੀ ਕੋਈ ਗਾਈਡੈਂਸ ਦੀ ਲੋੜ ਪੈਂਦੀ ਹੈ ਤੇ ਕਰੀਅਰ ਦੀ ਬੁੱਕ ਹੈ, ਇਹ ਵੀ ਅਸੀਂ ਸਰ ਨੂੰ ਭੇਟ ਕਰਾਂਗੇ ਲਾਇਬ੍ਰੇਰੀ ਵਾਸਤੇ ਤੇ ਇਹਦੀ ਵੀ PDF ਵੀ ਪਾ ਦਾਂਗੇ। ਜੇ ਲਾਇਬ੍ਰੇਰੀ 'ਚ ਨਾ ਮਿਲੇ, ਮਤਲਬ ਇੱਕੋ ਹੀ ਕਿਤਾਬ ਹੈ, ਤੇ ਫਿਰ ਤੁਸੀਂ ਸਾਡੇ ਤੋਂ PDF ਲੈ ਸਕਦੇ ਹੋ। ਜੇ ਕਦੀ ਕੈਨੇਡਾ ਜਾਣ ਨੂੰ ਦਿਲ ਕਰੇ, ਬਸ ਮੈਂ ਕਿਤਾਬਾਂ ਦੇ ਕਿਤਾਬ ਤੋਂ ਸਮਾਪਤੀ ਤੇ ਹਾਂ, ਸਮਾਪਤੀ ਤੇ ਹਾਂ ਜੀ। ਤਾੜੀ ਦੇ ਵੀ ਦੋ ਅਰਥ ਹੁੰਦੇ ਨੇ, ਇੱਕ ਹੁੰਦਾ ਜਾਓ ਜੀ, ਇੱਕ ਹੁੰਦਾ ਬਹੁਤ ਵਧੀਆ। ਹਾਂ, ਬਸ ਕਦੀ ਕੈਨੇਡਾ ਜਾਣ ਨੂੰ ਦਿਲ ਕਰੇ, ਘੱਟੋ ਘੱਟ ਗ੍ਰੈਜੂਏਸ਼ਨ ਕਰਕੇ ਜਾਇਓ। ਆ ਜਿਹੜੇ ਪਹਿਲਾਂ ਕਿੱਦਾਂ ਗਏ ਨੇ ਭਲਾ? ਜੇ ਧੀ ਮਾਂ ਨੂੰ ਕਹਿੰਦੀ ਸੀ ਨਾ, ਮਾਂ ਮੈਂ ਬਠਿੰਡੇ ਜਾਣਾ ਸ਼ਾਪਿੰਗ ਕਰਨ, ਤੇ ਮਾਂ ਕਹਿੰਦੀ ਸੀ ਨਾ ਧੀਏ ਖਤਰਾ ਬੜਾ ਜੇ, ਬਾਪੂ ਨੂੰ ਨਾਲ ਲੈ ਜਾ। ਜਦੋਂ ਧੀਆਂ ਨੂੰ ਜਹਾਜ਼ ਤੇ ਚਾੜਿਆ, ਉਦੋਂ ਹਰ ਮਾਂ ਨੇ ਸਟੇਟਸ ਪਾਇਆ ਮੇਰੀ ਨਹੀਂ ਗਈ। ਵੀ ਪੁੱਤ ਕੈਨੇਡਾ 'ਚ ਕੋਈ ਖਤਰਾ ਨਹੀਂ, ਸਾਰਾ ਖਤਰਾ ਬਠਿੰਡੇ 'ਚ ਹੀ ਹੈ। ਉਮਰ ਉਹੀ ਹੈ ਜਿੱਥੇ ਕਾਮਨਾ ਉੱਥੇ ਜਾ, ਉੱਥੇ ਕੋਈ ਕੁੰਡਾ ਨਹੀਂ ਸਿਰ ਤੇ। ਕੈਨੇਡਾ ਜਾਣਾ ਘੱਟੋ ਘੱਟ ਗ੍ਰੈਜੂਏਸ਼ਨ ਕਰਕੇ ਜਾਓ, ਕਿੱਲੇ ਵੇਚ ਕੇ ਨਾ ਜਾਓ, ਕਰਜ਼ਾ ਲੈ ਕੇ ਨਾ ਜਾਓ। ਜਾਈਏ ਕਿੱਦਾਂ? ਸਕਾਲਰਸ਼ਿਪ ਲੈ ਕੇ ਜਾਓ। ਇਹ ਕੁੜੀ ਲੁਧਿਆਣੇ ਦੀ ਆ, ਹਸਲੀਨ ਕੌਰ, 3.5 ਕਰੋੜ ਦੀ ਸਕਾਲਰਸ਼ਿਪ ਲੈ ਕੇ ਗਈ ਹੈ। ਕਰਨਾਲ ਦਾ ਮੁੰਡਾ ਵਾ ਪਰਮਵੀਰ ਸਿੰਘ, 2.5 ਕਰੋੜ ਲੈ ਕੇ ਗਿਆ। ਲੁਧਿਆਣੇ ਦੀ ਹੈ ਰੂਬਾਣੀ ਕੌਰ, ਇਹ ਰੂਬਾਣੀ ਕੌਰ 1 ਕਰੋੜ ਕੁਝ ਲੱਖ ਨੇ, 1 ਕਰੋੜ 11 ਲੱਖ ਲੈ ਕੇ ਗਈ ਹੈ ਬਾਹਰ। ਇੱਕ ਬੱਚੀ ਕਿਉਂਕਿ ਤੁਹਾਡੇ ਨਾਲ ਜੁੜਦੀ ਹੈ ਉਹਦੀ ਕਹਾਣੀ, ਜਨਲਿਤ ਕੌਰ, ਜਿਹਨੂੰ 50 ਲੱਖ ਦੀ ਸਕਾਲਰਸ਼ਿਪ ਮਿਲੀ। ਉਹਨੇ ਤੀਜੀ 'ਚ ਪੜ੍ਹਦਿਆਂ ਸਹਿਜ ਪਾਠ ਆਰੰਭ ਕੀਤਾ ਸੀ। ਉਹਨੇ 50 ਲੱਖ ਦੀ ਸਕਾਲਰਸ਼ਿਪ ਨਾਲ ਆਕਸਫੋਰਡ ਯੂਨੀਵਰਸਿਟੀ ਚੋਂ MPhil ਇਨ ਇਕਨੋਮਿਕ ਕੀਤੀ। ਫਿਰ ਵਾਪਸ ਆ ਕੇ ਇਟਰਨਲ ਯੂਨੀਵਰਸਿਟੀ ਤੁਹਾਡੇ ਨਾਲ ਜੁੜਦਾ, ਇਟਰਨਲ ਯੂਨੀਵਰਸਿਟੀ 'ਚ ਉਹਨੇ ਫੈਕਲਟੀ ਵਜੋਂ ਪੜ੍ਹਾਇਆ ਉੱਥੇ। ਉਹਨੂੰ ਸਾਰੇ ਜਾਣਦੇ ਨੇ, ਕਾਕਾ ਵੀਰ ਜੀ, ਬਾਬਾ ਵੀਰ ਜੀ, ਦਿੱਲੀ ਵਾਲੇ ਕੋਹਲੀ ਵੀਰ ਜੀ, ਸਾਰੇ ਜਾਣਦੇ ਨੇ।
ਉਹ ਲੜਕੀ ਨੇ ਵਾਪਸ ਜਾ ਕੇ ਕੈਲੀਫੋਰਨੀਆ ਦੀ ਯੂਨੀਵਰਸਿਟੀ ਚੋਂ PhD ਕੀਤੀ ਤੇ ਉਹਨੇ PhD ਦੀ ਜਦੋਂ ਡਿਗਰੀ ਮਿਲੀ ਨਾ ਉਹਨੂੰ, ਉਹ ਗੋਲ ਪੱਗ ਬੰਨ੍ਹਦੀ ਹੈ, ਸਿਰ ਤੇ ਖੰਡਾ ਲਾਉਂਦੀ ਹੈ, ਕਈਆਂ ਨੂੰ ਭੁਲੇਖਾ ਹੁੰਦਾ ਵੀ ਜੈਂਕੀ ਸੈਂਕੀ ਬਣੇ ਬਿਨਾਂ ਰਾਜ ਨਹੀਂ ਕਰ ਹੁੰਦਾ। ਉਹ ਕੁੜੀ ਨੂੰ ਹੈੱਡ ਬਣਾਇਆ ਗਿਆ ਸਟੂਡੈਂਟਸ ਗਰੁੱਪ ਦੀ ਕਨਵੋਕੇਸ਼ਨ 'ਚ। ਉਹਨੇ ਮਾਰਚ ਪਾਸਟ ਦੀ ਅਗਵਾਈ ਕੀਤੀ ਤੇ ਕਨਵੋਕੇਸ਼ਨ 'ਚ ਪੂਰੀ ਕਨਵੋਕੇਸ਼ਨ ਨੂੰ ਐਡਰੈਸ ਕੀਤਾ। ਉਹਦਾ ਐਡਰੈਸ ਕਿੱਡਾ ਕਮਾਲ ਦਾ, ਕਿੰਨੀ ਉਹ 'ਚ ਕਲੈਪਿੰਗ ਹੈ, ਕਿੰਨਾ ਉਹ ਸੋਹਣਾ ਬੋਲੀ ਹੈ, ਕਿੰਨੀ ਉਹ ਕੁੜੀ ਦੀ ਪਰਸਨੈਲਿਟੀ ਬਣੀ। ਉਹ ਬੜੂ ਸਾਹਿਬ ਦੇ ਬਲੌਗ ਦੇ ਉੱਤੇ ਪਈ ਹੋਈ ਆ ਜਲਨਿਧ ਕੌਰ ਦੀ ਵੀਡੀਓ, ਡਾਕਟਰ ਜਲਨਿਧ ਕੌਰ। ਅੱਜ ਕੱਲ੍ਹ ਉਹ ਲੰਡਨ 'ਚ ਰਹਿੰਦੀ ਹੈ। ਉਹਨਾਂ ਸਗੋਂ ਉਹ ਵੀਡੀਓ ਵੀ ਸੁਣੋ, ਤੋਂ ਲਿੰਕ ਲਓ ਉਹਦਾ, ਉਹਦੇ ਨਾਲ ਸਗੋਂ ਗੱਲ ਕਰੋ ਜੇ ਰਾਈਜ਼ ਕਰਨਾ। ਸੋ ਇਹ ਕਿਤਾਬ ਦਾ ਨਾਮ ਆ Academic Excellence by 5S, S for scholarships। ਇਹਦੇ 17 ਪੇਜ ਤੇ 18 ਸਕਾਲਰਸ਼ਿਪ ਦੀ ਲਿਸਟ ਹੈ। ਇਹ ਸਟੱਡੀ ਬੇਸ ਤੇ ਮਿਲਦੀਆਂ ਨੇ, ਇਹ ਗਰੀਬਾਂ ਵਾਲੀਆਂ ਨਹੀਂ ਹੈ। ਮੈਂ ਲੰਬੀ ਗੱਲ ਨਹੀਂ ਕਰਦਾ, 4 ਐਸ ਹੋਰ ਵੀ ਆਪ ਪੜ੍ਹ ਲਿਓ। ਤੇ ਸਭ ਤੋਂ ਆਖਰੀ ਕਿਤਾਬ ਰਹਿ ਗਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਹੈ। ਇਹ ਉਹਨਾਂ ਦੀ ਬਾਣੀ ਹੈ, ਸਾਰੀ ਬਾਣੀ ਇੰਨੀ ਕੁ ਹੈ ਤੇ ਅੱਧੇ ਉਹਦੇ ਅਰਥ ਵੀ ਨੇ ਤੇ 7 ਪੇਜ ਉਹਨਾਂ ਦੇ ਇਤਿਹਾਸ ਦੇ ਵੀ ਨੇ। ਸੁੰਦਰ ਲਿਖਾਈ ਮੁਕਾਬਲਾ, ਜਿਹੜੇ ਲਿਖਣਾ ਚਾਹਣਗੇ ਫ੍ਰੀ ਦੇਵਾਂਗੇ, ਸਮਾਂ 90 ਦਿਨ, 70-75 ਪੇਜ ਲਿਖਣੇ ਆ 90 ਦਿਨਾਂ 'ਚ। ਬਾਣੀ ਪੜ੍ਹ ਲਓਗੇ ਲਿਖਣ ਦੇ ਬਹਾਨੇ, ਅਰਥ ਪੜ੍ਹ ਲਓਗੇ, ਨਾਲ ਇਤਿਹਾਸ ਪੜ੍ਹ ਲਓਗੇ। ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੋਏਗੀ, ਇਹ ਉਹਨਾਂ ਨੂੰ ਪ੍ਰਣਾਮ ਹੋਏਗਾ ਅਸਲ ਰੂਪ 'ਚ, ਕਿਉਂਕਿ ਅੱਜ ਗੁਰੂ ਕਾ ਲੰਗਰ ਹੈ, ਸ਼ਤਾਬਦੀ ਤਾਂ ਮਨਾਈ ਜਾਣੀ ਹੈ। ਕਿੰਨੇ ਬੱਚੇ ਲਿਖਣਾ ਚਾਹਣਗੇ? ਫ੍ਰੀ ਆਫ ਕੋਸਟ ਭੇਜਾਂਗੇ ਅਸੀਂ। ਕਿੰਨੇ ਲਿਖਣਾ ਚਾਹਣਗੇ? ਬੱਚਿਆਂ ਦਾ ਕੋਈ ਸ਼ੌਂਕ ਹੁੰਦਾ ਜੀ ਸੁੰਦਰ ਲਿਖਾਈ ਲਿਖਣ ਦਾ ਜੀ। ਚਲੋ ਜਿਹੜਾ ਲਿਖਣਾ ਹੋਵੇ ਸਰ ਨੂੰ ਦੱਸ ਦਿਓ। ਪੰਜ ਸੱਤ ਹੱਥ ਖੜਦੇ ਨੇ, ਅਸੀਂ 11 ਕੁ ਮੰਨ ਲੈਂਦੇ ਹਾਂ, ਧੱਕੇ ਨਾਲ ਅਸੀਂ ਵੀ ਨਹੀਂ ਗਿਣਤੀ ਵਧਾਉਣੀ। ਜਿੰਨੇ ਬੱਚੇ ਤਿਆਰ ਹੋਣਗੇ ਉਨੀਆਂ ਕਿਤਾਬਾਂ ਵਿਕਰਮ ਸਿੰਘ ਜੀ ਬਠਿੰਡੇ ਤੋਂ ਇਹ ਕੋਆਰਡੀਨੇਟਰ ਸਾਡੇ ਲੈ ਕੇ ਆਉਣਗੇ। ਠੀਕ ਹੈ ਜੀ। ਤੇ ਹੁਣ ਆਪਾਂ ਸਰ ਕੋਲ ਬਾਅਦ 'ਚ ਇੱਕ ਡੇਟ ਲੈਂਦੇ ਹਾਂ, ਜਦੋਂ ਵੀਰ ਜੀ ਤੁਹਾਨੂੰ 150 ਸੈਂਚੀਆਂ ਦੇ ਕੇ ਵੀ ਜਾਣਗੇ, ਪਾਠ ਆਰੰਭ ਕਰਾ ਕੇ ਵੀ ਨਾਲ ਜਾਣਗੇ। ਠੀਕ ਹੈ ਜੀ। ਹੁਣ ਆਪਾਂ ਸਮਾਪਤੀ ਕਰੀਏ। ਮੈਂ ਬੇਨਤੀ ਕਰਾਂਗਾ ਸਾਰੇ ਫੈਕਲਟੀ ਮੈਂਬਰ ਸਟੇਜ ਤੇ ਆ ਜਾਓ ਤੇ ਵਿਕਰਮ ਸਿੰਘ ਜੀ ਤੁਸੀਂ ਵੀ ਆ ਜਾਓ। ਇਹ ਕਿਤਾਬਾਂ ਦਾ ਸੈੱਟ ਲਾਇਬ੍ਰੇਰੀ ਵਾਸਤੇ ਭੇਟ ਕਰ ਦਈਏ, ਇੱਕ ਯੂਨੀਵਰਸਿਟੀ ਨੂੰ ਇੱਕ ਯਾਦਗਾਰੀ ਚਿੰਨ੍ਹ ਭੇਟ ਕਰਕੇ ਫਿਰ ਆਗਿਆ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਚਲਾ ਦਿਓ।